ਬੀਬੀਆਂ ਬੜੀ ਗਿਣਤੀ ਦੇ ਵਿੱਚ ਆਈਆਂ ਮੱਥਾ ਟੇਕਣਾ ਸਾਰਿਆਂ ਨੂੰ, ਬਹੁਤ ਧੰਨਵਾਦ ਤੁਹਾਡਾ। ਕਹਿੰਦੇ ਮਾਂ ਦੀਆਂ ਅਸੀਸਾਂ ਤਖਤ ਬਿਠਾਵਣ, ਬਖਸ਼ਣ ਮੁਲਕ ਜਗੀਰੀ। ਮਾਵਾਂ ਭੈਣਾਂ ਦੇ ਆਸ਼ੀਰਵਾਦ ਦੇ ਵਿੱਚ, ਇਹਨਾਂ ਦੇ ਪੈਰਾਂ ਦੇ ਵਿੱਚ ਤੋਂ ਸਭ ਕੁਝ ਮਿਲਦਾ ਹੈ। ਸੋ ਤੁਸੀਂ ਇਕੱਠੀਆਂ ਹੋ ਕੇ ਆਈਆਂ ਤਾਂ ਇਸ ਤੋਂ ਮੈਨੂੰ ਲੱਗ ਰਿਹਾ ਕਿ ਕਾਂਗਰਸ ਦੀ ਜਿੱਤ ਜਿਹੜੀ ਯਕੀਨੀ ਬਣ ਰਹੀ ਹੈ ਤੁਹਾਡੇ ਆਉਣ ਦੇ ਨਾਲ। ਹੁਣ ਤਾਂ ਵੀਡੀਓ ਵੀ ਤੁਸੀਂ ਬਣਾਉਣ ਲੱਗ ਗਈਆਂ, ਬੜਾ ਧੰਨਵਾਦ ਤੁਹਾਡਾ। ਲੇਕਿਨ ਮੈਂ ਹੁਣ ਤੁਹਾਡੇ ਹਜ਼ਾਰ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਨੀ, ਉਹ ਹੋ ਗਿਆ ਤੁਹਾਡੇ ਨਾਲ ਧੋਖਾ। ਉਹ ਕੁੜੀ ਕਹਿੰਦੀ ਬੇਬੇ ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ ਤੇਰਾ ਮਾਮਾ ਹਜ਼ਾਰ ਹਜ਼ਾਰ ਰੁਪਏ ਲੈ ਕੇ ਆਇਆ ਕਰੂਗਾ ਹਰ ਮਹੀਨੇ, ਤਾਂ ਵੋਟ ਝਾੜੂ ਵਾਲਿਆਂ ਨੂੰ ਹੀ ਪਾਉਣੀ ਹੈ। ਅੱਜ ਆਉਂਦਾ ਮਾਮਾ, ਉਡੀਕੀ ਜਾ ਰਹੇ ਮਾਮੇ ਨੂੰ, ਭਗਵੰਤ ਮਾਮਾ ਆਊਗਾ ਕਿ ਆ ਹੁਣ ਇੱਕ ਨਵਾਂ ਮਾਮਾ ਬਣਿਆ ਜਿਹੜਾ ਹੁਣੇ ਹੁਣੇ ਅਕਾਲੀ ਦਲ ਚੋਂ ਆ ਕੇ ਇੱਧਰ ਚੋਣ ਲੜਨ ਲੱਗ ਗਿਆ। ਆਉਣਾ ਕਿਸੇ ਨੇ ਨਹੀਂ। ਜਿਹੜਾ ਮਾਵਾਂ ਭੈਣਾਂ ਨਾਲ ਧੋਖਾ ਕਰ ਗਿਆ ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ? ਜਿਹੜਾ ਆਪਣੇ ਬੱਚਿਆਂ ਨੂੰ ਛੱਡ ਗਿਆ, ਜਿਹੜਾ ਆਪਣੀ ਘਰ ਵਾਲੀ ਨੂੰ ਛੱਡਤਾ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ? ਭਗਵੰਤ ਮਾਨ ਨੇ ਆਪਣੀ ਮਾਂ ਨੂੰ ਕੋਲ ਖੜੀ ਕਰਕੇ ਸਹੁੰ ਖਾਧੀ ਕਿ ਆ ਮੇਰੀ ਮਾਂ ਖੜੀ ਹੈ, ਮੈਂ ਸਹੁੰ ਖਾਂਦਾ ਕਿ ਮੈਂ ਅੱਜ ਤੇ ਸ਼ਰਾਬ ਛੱਡਤੀ। ਲੈ ਅੱਜ ਛੱਡਦਾ, ਤੀਏ ਦਿਨ ਡੱਕਿਆ ਫਿਰਦਾ ਹੁੰਦਾ ਕਿਤੇ ਨਾ ਕਿਤੇ। ਸੋ ਅਜਿਹੇ ਬੰਦਿਆਂ ਨੂੰ ਅਸੀਂ ਪੰਜਾਬ ਸੰਭਾਲਤਾ। ਮੈਂ ਪਹਿਲਾਂ ਕਿਹਾ ਸੀ ਕਿ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਇਹਨੂੰ ਸ਼ਰਾਬ ਪੰਜਾਬ ਸੰਭਾਲ ਲੱਗੇ ਆ। ਤੇ ਅੱਜ ਸਾਡੇ ਚਾਰ ਸਾਲ ਹੋ ਗਏ ਸਰਕਾਰ ਇਹਨਾਂ ਦੀ ਬਣੀ ਨੂੰ, ਚਾਰ ਸਾਲ ਤੇ ਕਿਤੇ ਕੋਈ ਕਤਲ ਹੋ ਜਾਂਦਾ ਹੈ, ਮੂਸੇ ਵਰਗੇ ਮੂਸੇ ਵਾਲ ਵਰਗੇ ਨੌਜਵਾਨ ਮਾਰਤੇ, ਨੰਗਲ ਅੰਬੀਆਂ ਵਰਗੇ ਕਬੱਡੀ ਦੇ ਪਲੇਅਰ ਮਰ ਗਏ, ਕਤਲ ਹੋ ਗਏ, ਤੇ ਚੌਥੇ ਦਿਨ ਕਿਤੇ ਗੋਲੀ ਚੱਲ ਜਾਂਦੀ ਹੈ। ਗੈਂਗਸਟਰਾਂ ਦਾ ਅੰਤ ਕੋਈ ਨਹੀਂ ਹੈ ਤੇ ਨਸ਼ੇ ਦਾ ਅੰਤ ਕੋਈ ਨਹੀਂ ਹੈ। ਨਸ਼ੇ ਦੀ ਭਰਮਾਰ ਹੋ ਗਈ ਹੈ, ਹਰ ਚੌਥੇ ਘਰ 'ਚ ਨਸ਼ਾ ਵਿਕਦਾ। ਆਹ ਸਰਕਾਰ ਆਈ ਹੈ ਇਨਕਲਾਬੀਆਂ ਦੀ, ਜਿਹੜੇ ਕਹਿੰਦੇ ਬਦਲਾਵ ਲੈ ਕੇ ਆਣਾ, ਕਿ ਆਪਾਂ ਆਹ ਬਦਲਾਵ ਲੈ ਕੇ ਆਣਾ ਸੀ? ਇਹਨਾਂ ਨੇ ਤਾਂ ਪੰਜਾਬ ਦਾ ਸਿਸਟਮ ਹੀ ਚੇਂਜ ਕਰਤਾ। ਦੂਏ ਚੌਥੇ ਦਿਨ ਇਹਨਾਂ ਦਾ ਕੋਈ ਨਾ ਕੋਈ ਵਿਆਹ ਕਰਾ ਲੈਂਦਾ ਦੂਆ ਤੀਆ। ਆਹ ਸਰਕਾਰ ਲੈ ਕੇ ਆਉਣੀ ਸੀ ਅਸੀਂ। ਪੰਜਾਬ ਇਹਨਾਂ ਨੇ ਬਦਨਾਮ ਕਰਤਾ, ਪੰਜਾਬ ਨੂੰ ਨਸ਼ਿਆਂ ਦੀ ਗ੍ਰਿਫਤ 'ਚ ਗੇਰਤਾ, ਪੰਜਾਬ ਦੇ ਵਿੱਚ ਕਤਲੋਗਾਰਤ ਸ਼ੁਰੂ ਹੋ ਗਈ, ਪੰਜਾਬ ਦੇ ਵਿੱਚ ਗੈਂਗਸਟਰ ਆ ਗਏ। ਤੇ ਜਿਹੜਾ ਪੰਜਾਬ ਦਾ ਆਪਾਂ ਨੇ ਝੁੱਡੂ ਮੁੱਖ ਮੰਤਰੀ ਬਣਾਇਆ ਸੀ, ਉਹਨੇ ਦਿੱਲੀ ਵਾਲਿਆਂ ਮੂਹਰੇ ਗੋਡੇ ਟੇਕ ਤੇ। ਰਾਜ ਹੁਣ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਕਰਦਾ, ਰਾਜ ਹੁਣ ਕਰਦੇ ਆ ਕੇਜਰੀਵਾਲ ਉਹਨੇ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਅੱਜ ਆਇਆ ਕਿ ਮੌਕਾ ਹੈ ਅੱਜ ਕਿ ਆਪਾਂ ਇਹ ਨਿਜ਼ਾਮ ਨੂੰ ਬਦਲੀਏ।
ਪਹਿਲਾਂ ਆਹੀ ਹਰਮੀਤ ਹੈ ਜਿਹੜਾ ਪੰਦਰਾਂ ਸਾਲ ਅਕਾਲੀ ਦਲ ਚ ਰਿਹਾ। ਕਿਹੜੀ ਤਰੱਕੀ ਕਰਾਤੀ ਨੇ ਤੁਹਾਡੀ ਪੰਦਰਾਂ ਸਾਲ ਦੇ ਵਿੱਚ? ਕਿਹੜਾ ਨਵਾਂ ਕਾਲਜ ਲਿਆਇਆ, ਕਿਹੜੇ ਨਵੀਂ ਯੂਨੀਵਰਸਿਟੀ ਲਿਆਂਦੀ, ਕਿਹੜਾ ਇੱਥੇ ਕਾਰਖਾਨਾ ਲਾਤਾ? ਸਾਡੇ ਬੱਚਿਆਂ ਨੂੰ ਕੋਈ ਨੌਕਰੀ ਨਹੀਂ। ਹਰ ਮਾਂ-ਬਾਪ ਇਸ ਗੱਲ ਦੀ ਚਿੰਤਾ ਰਹਿੰਦੀ ਕਿ ਮੁੰਡੇ ਨੂੰ ਕੰਮ ਕਿੱਥੇ ਲਗਾਵਾਂ। ਕੋਈ ਰੋਜ਼ਗਾਰ ਦਾ ਸਾਧਨ ਨਹੀਂ ਇੱਥੇ, ਕੋਈ ਕਾਰਖਾਨਾ ਨਹੀਂ ਇੱਥੇ। ਕਿਸ ਤਰ੍ਹਾਂ ਤਰੱਕੀ ਕਰੇਗਾ ਇਹ ਇਲਾਕਾ? ਸਾਡੇ ਇਲਾਕਿਆਂ ਦੇ ਨਾਲੋਂ ਤੁਹਾਡੇ ਇਲਾਕੇ 'ਚ ਬਹੁਤ ਘੱਟ ਤਰੱਕੀ ਹੈ। ਤੁਸੀਂ ਕਿਸੇ ਨੇ ਚਮਕੌਰ ਸਾਹਿਬ ਆਇਓ ਮੇਰੇ ਕੋਲ, ਤੁਹਾਨੂੰ ਮੈਂ ਦਿਖਾਵਾਂਗਾ ਕਿਸ ਤਰ੍ਹਾਂ ਦੀ ਤਰੱਕੀ ਅਸੀਂ ਕਰਾਈ। ਲੇਕਿਨ ਇਹ ਪੰਦਰਾਂ ਸਾਲ ਤੋਂ ਐਮਐਲਏ ਬਣਦਾ ਰਿਹਾ ਹੈ। ਹੁਣ ਜਦ ਦੇਖਿਆ ਵੀ ਅਕਾਲੀ ਦਲ ਦਾ ਤਾਂ ਬਣਦਾ ਨਹੀਂ, ਹੁਣ ਛਾਲ ਮਾਰ ਕੇ ਝਾੜੂ ਵਾਲੇ ਪਾਸੇ ਚਲੇ ਗਿਆ। ਉਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਇਹ ਨਸ਼ੇ ਨਸ਼ੇ ਵੇਚਣ ਵਾਲਾ ਹੈ ਹਰਮੀਤ, ਉਹੀ ਹੁਣ ਕਹਿਣ ਲੱਗ ਗਿਆ ਇਹ ਨਸ਼ੇ ਹਟਾਉਣ ਵਾਲਾ। ਮੈਨੂੰ ਐ ਨਹੀਂ ਪਤਾ ਲੱਗਦਾ ਵੀ ਇਹ ਨਸ਼ੇ ਹਟਾਉਣ ਵਾਲਾ ਕਿ ਵੇਚਣ ਵਾਲਾ। ਫੇਰ ਕਹਿੰਦਾ ਮੈਂ ਕਿਸਾਨ ਦਾ ਮੁੰਡਾ, ਭਗਵੰਤ ਮੁੱਖ ਮੰਤਰੀ ਕਹਿੰਦਾ। ਜਦ ਇਹਦੀ ਸਰਕਾਰ ਆਈ ਸਭ ਤੋਂ ਪਹਿਲਾਂ ਇਹਨੇ ਕਿਸਾਨ ਕੁੱਟੇ। ਅੱਜ ਤੱਕ ਉਹਨਾਂ ਦੀਆਂ ਟਰਾਲੀਆਂ ਨਹੀਂ ਆਉਂਦੀਆਂ ਕਿੱਥੇ ਹੈ। ਫੇਰ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਹਾਂ। ਜਦ ਸਰਕਾਰ ਆਈ ਤਾਂ ਸਭ ਤੋਂ ਪਹਿਲਾਂ ਮਾਸਟਰ ਕੁੱਟਤੇ, ਮਾਸਟਰੀਆਂ ਨੂੰ ਵੀ ਧੂ ਧੂ ਕੇ ਕੁੱਟਿਆ। ਮੈਨੂੰ ਐ ਨਹੀਂ ਸਮਝ ਆਉਂਦੀ ਇਹ ਹੈ ਕਿਹਦਾ ਯਾਰ। ਕਿਸੇ ਇੱਕ ਵਰਗ ਦਾ ਨਹੀਂ ਹੋ ਕੇ ਚੱਲਿਆ। ਬੀਬੀਆਂ ਭੈਣਾਂ ਨਾਲ ਧੋਖਾ ਇਹਨੇ ਕਰ ਲਿਆ, ਨੌਜਵਾਨਾਂ ਨੂੰ ਇਨਕਲਾਬ ਇਹ ਦਿਖਾਉਂਦਾ ਸੀ, ਉਹਨਾਂ ਨਾਲ ਧੋਖਾ ਕਰ ਲਿਆ। ਨਸ਼ਿਆਂ ਦੀ ਭਰਮਾਰ ਹੋ ਗਈ ਹੈ, ਕੋਈ ਨੌਕਰੀ ਨਹੀਂ, ਕੋਈ ਰੋਜ਼ਗਾਰ ਨਹੀਂ। ਫੇਰ ਹੁਣ ਵੋਟ ਮੰਗਣ ਆ ਜਾਂਦੇ ਆ। ਬੀਬੀ ਤੁਸੀਂ ਤਾਂ ਜ਼ਰੂਰ ਝਾੜੂ ਲੈ ਕੇ ਮਗਰ ਪਿਓ ਇਹਦੇ, ਇਸੇ ਝਾੜੂ ਨਾਲ ਕੁੱਟਣਾ ਕਹੇ ਜਿਹੜਾ ਸਾਡਾ ਹਜ਼ਾਰ ਹਜ਼ਾਰ ਰੁਪਈਆ ਅਸੀਂ ਰੱਖਦੇ ਭਾਈ ਅਠਤਾਲੀ ਮਹੀਨੇ ਦਾ, ਫਿਰ ਤੇਰੇ ਨਾਲ ਅਗਲੀ ਗੱਲ ਕਰਦੇ। ਮੈਂ ਤਾਂ ਬੀਬੀ ਆ ਦੇਖੋ ਮੇਰੀ ਭੈਣ ਖੜੀ ਹੋ ਕੇ ਕਹਿ ਰਹੀ ਹੈ, ਪਰ ਮੈਂ ਤੁਹਾਨੂੰ ਦੱਸਦਾ ਤਿੰਨ ਮਹੀਨੇ ਦਾ ਹੀ ਮੈਨੂੰ ਰਾਜ ਮਿਲਿਆ। ਤੁਹਾਡੇ ਬੜੇ ਬੜੇ ਬਿਜਲੀ ਦੇ ਬਿੱਲ ਸਾਰੇ ਖੜੇ ਸੀਗੇ, ਸਾਰਿਆਂ ਪਰ ਲਾਈਨ ਮਾਰਤੀ, ਸਾਰਿਆਂ ਦੇ ਬਿੱਲ ਮਾਫ ਹੋਏ ਤਿੰਨ ਮਹੀਨਿਆਂ ਦੇ ਵਿੱਚ। ਹੋਏ ਕਿ ਨਹੀਂ ਹੋਏ? ਤਿੰਨ ਮਹੀਨੇ ਤੁਹਾਨੂੰ ਵਿਆਹ ਵਾਂਗੂ ਕਟਾਏ ਹੈ। ਆਹ ਤੁਹਾਡੀ ਪਾਣੀ ਦੀ ਟੈਂਕੀ ਮੈਂ ਦੇਖ ਰਿਹਾ ਸੀ, ਇਹਦਾ ਬਿੱਲ ਖੜਿਆ ਸੀ ਲੱਖਾਂ ਰੁਪਈਆ, ਇਹਦੇ ਪਰ ਲਾਈਨ ਮਾਰੀ ਸਾਰੇ ਪਿੰਡਾਂ ਦੇ ਪਰ। ਪਾਣੀ ਸਸਤਾ ਕੀਤਾ, ਬਿਜਲੀ ਸਸਤੀ ਕੀਤੀ, ਪੈਟਰੋਲ ਸਸਤਾ ਕੀਤਾ, ਡੀਜ਼ਲ ਸਸਤਾ ਕੀਤਾ। ਆ ਬੀਬੀਆਂ ਆ, ਇੱਕ ਮਿੰਟ ਬਾਈ ਜੀ ਬੈਠੋ। ਆਸ਼ਾ ਵਰਕਰ ਬੀਬੀਆਂ ਦੀ ਤਨਖਾਹ ਵਧਾਈ, ਆਂਗਣਵਾੜੀ ਵਾਲੀ ਬੀਬੀਆਂ ਦੀ ਤਨਖਾਹ ਵਧਾਈ, ਆ ਮਿਡ ਡੇ ਮੀਲ ਵਾਲੀ ਬੀਬੀਆਂ ਦੀ ਤਨਖਾਹ ਵਧਾਈ। ਆ ਹੁਣ ਤੁਸੀਂ ਭੋਗ ਪਰ ਜਾਣਾ ਹੋਵੇ, ਵਿਆਹ ਜਾਣਾ ਹੋਵੇ, ਜਿਹੜੀ ਮਰਜ਼ੀ ਸਰਕਾਰੀ ਬੱਸ ਚੜ੍ਹ ਜਾਓ, ਕਿਰਾਇਆ ਤੁਹਾਡਾ ਮਾਫ ਕਰਿਆ ਵਾ। ਇਹ ਸਾਰਾ ਕੁਝ ਕਾਂਗਰਸ ਪਾਰਟੀ ਨੇ ਆਰ ਅਸੀਂ ਕੀਤਾ। ਆ ਹੁਣ ਵਾਲਾ ਕਣਕ ਮਿਲਦੀ ਸੀ ਤੀਹ ਕਿਲੋ, ਉਹ ਵੀ ਪੰਜ ਕਿਲੋ ਪਰ ਲਿਆਤੀ।
ਉਹ ਵੀ ਪੂਰੀ ਨਹੀਂ ਮਿਲਦੀ ਨਹੀਂ ਸਾਰਿਆਂ ਨੂੰ।
ਹਾਂਜੀ, ਐਸੀ ਤੁਹਾਡਾ ਲਾਲ ਲਾਈਨ ਦੇ ਅੰਦਰ ਦੇ ਮਕਾਨ ਤੁਹਾਡੇ ਨਾਮ ਕਰਨੇ ਸ਼ੁਰੂ ਕਰੇ। ਮੈਂ ਵੀ ਗਰੀਬ ਘਰ 'ਚ ਜੰਮਿਆ, ਸਾਡਾ ਘਰ ਵੀ ਆਪਣੇ ਨਾਮ ਨਹੀਂ ਸੀ। ਮੈਂ ਕਿਹਾ ਜਿੰਨੇ ਗਰੀਬਾਂ ਦੇ ਘਰ ਹੈ ਉਹਨਾਂ ਦੇ ਨਾਮ ਕਰੋ, ਚਾਹੇ ਉਹ ਕਿਸਾਨ ਦਾ ਚਾਹੇ ਆਮ ਗਰੀਬ ਦਾ। ਇਹ ਸਕੀਮ ਲੈ ਕੇ ਆਏ। ਸ਼ਗਨ ਸਕੀਮ ਇਕਵੰਜਾ ਹਜ਼ਾਰ ਰੁਪਏ ਕਰਤੀ ਸੀ। ਕੋਈ ਗਰੀਬ ਦੇ ਕੁੜੀ ਦਾ ਵਿਆਹ ਹੈ ਤਾਂ ਸ਼ਗਨ ਆ ਜਾਂਦਾ ਸੀ ਸਰਕਾਰੀ, ਅਗਲੇ ਵਿਆਹ ਕਰ ਲੈਂਦੇ ਸੀ, ਉਹ ਵੀ ਇਹਨਾਂ ਨੇ ਬੰਦ ਕਰਤੀ। ਕਿਹੜੀ ਸਰਕਾਰ ਆਈ ਹੈ ਇਹ? ਕਿਹੜਾ ਬਦਲਾਵ ਆ ਗਿਆ ਕਿ ਅੱਜ ਅਸੀਂ ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ, ਪਰੇਸ਼ਾਨ ਹੈ। ਲੋਕ ਅੰਦਰ ਵੜ ਕੇ ਚਪੇੜਾਂ ਮੂੰਹ ਪਰ ਮਾਰਦੇ, ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾ ਬੈਠੇ।
ਸਰ ਜੀ, ਸਾਰੀ ਕਰਨੌਲੀ ਲਾਲ ਲੀਗ ਤੋਂ ਬਾਹਰ, ਲਾਲ ਲੀਗ ਜੀ ਹੈ।
ਠੀਕ ਹੈ, ਬੈਠੋ। ਸੋ ਮੈਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ, ਤੁਹਾਨੂੰ ਬੇਨਤੀ ਕਰਨ ਆਇਆ ਕਿ ਕਾਂਗਰਸ ਪਾਰਟੀ ਨੇ ਕਰਨ ਬੁਰਜ ਨੂੰ ਉਮੀਦਵਾਰ ਦਿੱਤਾ। ਨਵਾਂ ਨੌਜਵਾਨ ਹੈ, ਤੁਹਾਡੀ ਮਦਦ ਕਰਨਾ ਚਾਹੁੰਦਾ, ਤੁਹਾਡੇ ਨਾਲ ਚੱਲਣਾ ਚਾਹੁੰਦਾ, ਡਿਵੈਲਪਮੈਂਟ ਕਰਾਉਣੀ ਚਾਹੁੰਦਾ। ਔਰ ਇਹ ਸਰਕਾਰ ਤਾਂ ਹੁਣ ਛੇ ਮਹੀਨਿਆਂ ਦੀ ਰਹਿ ਗਈ, ਉਸ ਤੋਂ ਬਾਅਦ ਤਾਂ ਵੋਟਾਂ ਸ਼ੁਰੂ ਹੋ ਜਾਣੀਆਂ। ਆ ਹੁਣ ਸਰਦੀ ਦਾ ਰਜਾਈਆਂ 'ਚ ਬੈਠੇ ਨਿਕਲ ਜਾਣੀ ਹੈ, ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਦਾ ਭੋਗ ਪੈ ਜਾਣਾ। ਲੋਕ ਹੁਣ ਦੁਬਾਰੇ ਝਾੜੂ ਨੂੰ ਨਹੀਂ ਲੈ ਕੇ ਆਉਂਦੇ, ਕਿਉਂਕਿ ਮੇਰੀ ਬੀਬੀ ਕਹਿੰਦੀ ਹੁੰਦੀ ਸੀ, ਕਹਿੰਦੀ ਝਾੜੂ ਖੜਾ ਨਹੀਂ ਕਰੀਦਾ, ਕਲੇਸ਼ ਦੀ ਜੜ ਹੁੰਦਾ। ਆਪਾਂ ਨੇ ਚਾਰ ਸਾਲ ਹੋ ਗਏ ਝਾੜੂ ਖੜਾ ਕਰੇ ਨੂੰ, ਕਲੇਸ਼ ਪਿਆ ਵਾ ਪੰਜਾਬ ਦੇ ਵਿੱਚ। ਇਹਨੂੰ ਲੰਬਾ ਪਾਓ ਹੁਣ, ਤਾਂ ਲੋਟ ਆਉਣਾ ਕੰਮ, ਤਾਂ ਆ ਕੇ ਪੰਜਾਬ ਸੁਧਰੂਗਾ। ਲੰਬਾ ਪੈਣਾ ਤੁਹਾਡੀਆਂ ਵੋਟਾਂ ਦੇ ਨਾਲ। ਸੋ ਤੁਸੀਂ ਝਾੜੂ ਨੂੰ ਤੁਰਦਾ ਕਰੋ, ਆਪਣੇ ਪੰਜੇ ਨੂੰ ਲੈ ਕੇ ਆਓ, ਕਾਂਗਰਸ ਪਾਰਟੀ ਨੂੰ ਲੈ ਕੇ ਆਓ, ਜਿਹਨੇ ਤੁਹਾਡੀ ਹਮੇਸ਼ਾ ਬਾਂਹ ਫੜੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।